ਰਣਜੀਤ ਸਿੰਘ ਗਿੱਲ ਨੇ ਅਕਾਲੀ ਦਲ ਛੱਡ ਕੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਿਆ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਇੰਨੀ ਜਲਦੀ ਕੀ ਹੋ ਗਈ ਸੀ। ਮੈਂ ਸਾਨੂੰ ਤਾਂ ਪਹਿਲਾਂ ਮੈਸੇਜ ਸੀਗਾ ਵੀ ਤਿੰਨ ਤਰੀਕ ਨੂੰ ਕੁਰਾਲੀ ਦੇ ਅੰਦਰ ਇੱਕ ਪੈਲਸ ਦੇ ਅੰਦਰ ਬੜਾ ਵੱਡਾ ਪ੍ਰੋਗਰਾਮ ਹੋ ਰਿਹਾ ਹੈ ਔਰ ਉੱਥੇ ਸਾਰੇ ਕਾਰਿਆਕਰਤਾ ਨੂੰ ਬੁਲਾਇਆ ਜਾ ਰਿਹਾ ਔਰ ਉਹ ਉੱਥੇ ਗਿੱਲ ਸਾਹਿਬ ਜੁਆਇਨ ਕਰਨਗੇ। ਪਰ ਰਾਤ ਨੂੰ ਪਤਾ ਲੱਗਿਆ ਵੀ ਗਿੱਲ ਸਾਹਿਬ ਨੇ ਰਾਤ ਪਾਰਟੀ ਜੁਆਇਨ ਵੀ ਕਰ ਲਈ। ਦੋ ਬੰਦੇ ਗਏ ਤੇ ਪਾਰਟੀ ਜੁਆਇਨ ਕਰ ਲਈ, ਕਰਾ ਲਿਆ ਉੱਥੇ ਸੈਣੀ ਸਾਹਿਬ ਕੋਲ ਜਾ ਕੇ। ਤੇ ਸਾਨੂੰ ਕੋਈ ਗੱਲ ਸਮਝ ਨਹੀਂ ਆਈ ਵੀ ਇਹ ਕਾਰਨ ਕਿਆ ਹੋਇਆ। ਇਹ ਤਾਂ ਉਹ ਹੋ ਗਿਆ, ਮੈਂ ਕਈ ਵਾਰ ਦੇਖਿਆ, ਕਿਉਂਕਿ ਮੈਂ ਸਰਪੰਚ ਰਿਹਾ ਵੀਹ ਪੱਚੀ ਸਾਲ ਇੱਥੇ, ਉਹ ਰਾਤ ਨੂੰ ਜੇ ਕਿਸੇ ਨੇ ਨਜਾਇਜ਼ ਕਬਜ਼ਾ ਕਰਨਾ ਹੁੰਦਾ ਤਾਂ ਉਹ ਰਾਤ ਨੂੰ ਕਰਦੇ ਤੇ ਕਿਸੇ ਸਰਕਾਰੀ ਜ਼ਮੀਨ ਤੇ ਜਾਂ ਕਿਸੇ ਹੋਰ ਕੋਈ ਇਹੋ ਜਿਹਾ ਕੋਈ ਕੰਮ ਕਰਨਾ ਰਾਤੋਂ ਰਾਤ ਕਰਨਾ, ਹੈ ਨਾ, ਵੀ ਕੋਈ ਕੋਈ ਦੇਖ ਨਾ ਲਵੇ, ਕੋਈ ਰੋਕ ਨਾ ਦੇਵੇ। ਤੇ ਆਹੀ ਕੰਮ ਹੋਇਆ ਵੀ ਰਾਤੋਂ ਰਾਤ ਜਿਹੜਾ ਹੈਗਾ ਜੁਆਇਨ ਕਰਨ ਦਾ ਮਤਲਬ ਇਹੀ ਹੋਇਆ ਵੀ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਨੂੰ ਇਸ ਗੱਲ ਦੀ ਭਿਣਕ ਲੱਗ ਗਈ ਸੀ ਵੀ ਕਿਤੇ ਕੱਲ੍ਹ ਨੂੰ ਮੈਨੂੰ ਕੋਈ ਚੱਕਰ ਨਾ ਪੈ ਜੇ, ਫਿਰ ਮੈਂ ਨਾ ਉੱਧਰ ਜੋਗਾ, ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ। ਸਾਡੇ ਜ਼ਿਲ੍ਹਾ ਪ੍ਰਧਾਨ ਕੋਲ ਕਿਹੜੀ ਉਹ ਮਤਲਬ ਇਹੋ ਜਿਹੀ ਗਿੱਦੜ ਸਿੰਗੀ ਹੈ ਜਿਹੜੀ ਉਹ ਪਰੇਸ਼ਾਨੀਆਂ ਦੂਰ ਕਰਦੀ ਹੈ ਲੋਕਾਂ ਦੀਆਂ, ਹੈਂ? ਜੇ ਉਹਨੂੰ ਪਰੇਸ਼ਾਨ ਕਰਦੀ ਸੀ, ਜੇ ਕੋਈ ਇਹੋ ਜਿਹਾ ਉਹਨੇ ਕੰਮ ਕਰਿਆ ਹੋਣਾ ਤਾਂ ਹੀ ਪਰੇਸ਼ਾਨ ਕਰਦੀ ਸੀ ਕਿ ਸਰਕਾਰ ਬੇਵਕੂਫ ਹੈ। ਮੈਨੂੰ ਤਾਂ ਪਰੇਸ਼ਾਨ ਨਹੀਂ ਕਰਿਆ, ਦੱਤ ਸਾਹਿਬ ਨੂੰ ਪਰੇਸ਼ਾਨ ਨਹੀਂ ਕਰਿਆ, ਹੋਰ ਤੁਹਾਨੂੰ ਨਹੀਂ, ਤੁਹਾਨੂੰ ਤੁਹਾਨੂੰ ਕਰਿਆ ਉਹਨੇ ਸਰਕਾਰ ਨੇ ਪਰੇਸ਼ਾਨ? ਤੁਹਾਨੂੰ ਕਿਉਂ ਨਹੀਂ ਕਰਦੀ? ਜੇ ਬੰਦਾ ਕੋਈ ਗਲਤ ਕੰਮ ਕਰੂਗਾ, ਹਰ ਜੇ ਉਹਨੂੰ ਕੋਈ ਸਰਕਾਰ ਉਹਦੇ ਪਰ ਕੋਈ ਐਕਸ਼ਨ ਲੈਂਦੀ ਹੈ, ਇਹਦਾ ਮਤਲਬ ਸਰਕਾਰ ਗਲਤ ਕੰਮ ਕਰਦੀ ਹੈ।